ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਛੇ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ, ਪਿੰਡ ਰੋਡੇ, ਕੋਠੇ ਸੰਤਾਂ।
ਮੋਬਾਈਲ ਨੰਬਰ ਜੀ?
ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ।
ਆਪਾਂ ਪਹਿਲਾਂ ਹਫ਼ਤਾ ਕੁ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ ਹਾਂਜੀ, ਸੇਲ ਹੋ ਗਈ।
ਠੀਕ ਆ, ਤੇ ਆਪਾਂ ਕਈ ਦਿਨ ਹੋ ਗਏ ਹੁਣ ਵੀਡੀਓ ਨਹੀਂ ਬਣਾਈ ਸੀ, ਪਸ਼ੂ ਨਹੀਂ ਮਿਲੇ ਸੀ ਜਾਂ ਕੋਈ ਹੋਰ ਕਾਰਨ ਸੀ?
ਨਹੀਂ, ਸਾਡੇ ਨਾ ਸਗਾ ਹੀ ਆ ਚਾਚਾ ਜੀ।
ਠੀਕ ਹੈ ਜੀ।
ਇਹਦੀ ਅਟੈਕ ਦੇ ਨਾਲ ਨਾ ਮੌਤ ਹੋ ਗਈ ਸੀ, ਫਿਰ ਪਸ਼ੂਆਂ ਦਾ ਬੰਦ ਕਰਤਾ।
ਠੀਕ ਠੀਕ ਹੈ ਜੀ।
ਹਾਂਜੀ।
ਹੁਣ ਨਵੇਂ ਲੈ ਕੇ ਆਉਂਦੇ।
ਹਾਂਜੀ, ਬਿਲਕੁਲ।
ਠੀਕ ਹੈ ਜੀ। ਅੱਜ ਕਿੰਨੇ ਐਨੀਮਲ ਸੇਲ ਹੈ ਜੀ?
ਅੱਛੇ ਹੈ ਜੀ।
ਠੀਕ ਹੈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ ਇੱਧਰੋਂ ਜੀ। ਇਹਦੀ ਕੀ ਡਿਟੇਲ ਹੈ ਜੀ?
ਡਿਟੇਲ ਇਹਦੀ ਇਹ ਹੈ ਵੀ ਉਹ ਇਹ ਉਹ ਜਿਵੇਂ ਅੱਗੇ ਖੜੇ ਸੀ ਉਵੇਂ ਹੀ ਇਹ ਖਲਿਆਰੀ ਗਈ ਹੈ ਫੇਰ। ਚਲ ਕੋਈ ਖਾਸ ਗੱਲ ਨਹੀਂ ਹੁਣ ਆਪਣੀ ਤੇ।
ਅੱਛਾ ਜੀ, ਠੀਕ ਹੈ ਜੀ।
ਦੁੱਧ ਚੌਦਾਂ ਕਿਲੋ
ਤਿਆਰ ਹੈ ਜੀ।
ਤੋਲ ਲਿਆ ਅਗਲਾ।
ਠੀਕ ਹੈ ਜੀ।
ਹਾਂ।
ਤੇ ਬੱਚਾ ਮਗਰ ਕੱਟਾ ਸੀਗਾ?
ਬੱਚਾ ਕੱਟਾ ਹੈ।
ਮਗਰ ਕੱਟਾ ਸੀ। ਕਿੰਨਵੇਂ ਸੂਏ ਸੂਈ ਸੀ?
ਇਹ ਤੀਜੇ ਚੌਥੇ ਹੈ।
ਠੀਕ ਹੈ, ਤੀਜੇ ਚੌਥੇ ਸੂਏ ਬਾਈ ਕਹਿੰਦਾ ਸੂਈ ਆ। ਪਹਿਲਾਂ ਵੀ ਵੀਡੀਓ ਆਈ ਸੀ ਇਹ ਮੱਝ ਦੀ, ਕਿਸੇ ਕਾਰਨ ਰਹਿ ਗਈ ਸੀਗੀ। ਤੇ ਚੌਦਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ, ਆ ਕੇ ਤਸੱਲੀ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚੌਦਾਂ ਕਿਲੋ ਨੈਟ ਤਿਆਰ ਹੋਊਗਾ ਜੀ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਆ, ਕੱਦ ਕਾਠ ਦੇ ਪੱਖ ਤੋਂ ਉੱਚੀ ਲੰਮੀ।
ਹੌਲੀ ਹੌਲੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਬਾਈ ਦੱਸਦਾ ਕਿ ਸੂਈ ਨੂੰ ਹੋ ਗਏ ਆ। ਚੌਦਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਲਿਆ ਵੀਰ ਵਾਪਸ।
ਉਹ ਮਾਰੀ ਉਹਦੇ ਮੂੰਹ।
ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਬੱਚਾ ਮਗਰ ਕੱਟਾ ਜੀ।
ਨਹੀਂ, ਉਹਦੇ ਮੂੰਹ ਤੇ ਮਾਰੀ ਰੇਂਗ ਦਾ।
ਥਣਾਂ ਦੇ ਸਾਈਜ਼ ਸੋਹਣੇ ਆ, ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਹਵਾਨਾ ਕਰਮ ਵਾਲੀ ਦਾ ਬਹੁਤ ਟੌਪ ਦਾ ਜੀ। ਕਿੰਨਾ ਕੁ ਦੁੱਧ ਦੇ ਦੂ ਬਾਈ ਇਹ?
ਇਹ ਮੈਨੂੰ ਤਾਂ ਲੱਗਦਾ ਦੋ ਕਿਲੋ ਦੁੱਧ ਹੋਰ ਦੇ ਦੂ।
ਯਾਨੀ ਸੋਲਾਂ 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 ਦੀ ਝਾਕ ਆ ਜੀ।
ਹਾਂ, ਪੂਰੀ ਝਾਕ ਪੂਰਾ ਦੇ ਦੂ ਸੋਲਾਂ ਕਿਲੋ।
ਚੌਦਾਂ ਕਿਲੋ ਨੈਟ ਤਿਆਰ ਆ ਬਾਈ, ਸੋਲਾਂ ਦੀ ਉਮੀਦ ਕਰਦੇ ਆ, ਬਾਕੀ ਚੰਗੀ ਸੇਵਾ ਗੌਰ ਹੋ ਜੇ ਤਾਂ ਸੋਲਾਂ ਪਲੱਸ ਵੀ ਹੋ ਜੂ, ਕਿਉਂਕਿ ਕੱਦ ਕਾਠ ਦੇ ਪੱਖ ਤੋਂ ਚੰਗੀ ਆ, ਜਾਤ ਬਰੀਡ ਦੀ ਫੁੱਲ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਤੇ। ਸੀਲ ਸਾਊ ਬਾਈ ਪੂਰੀ ਆ?
ਬਹੁਤ ਜ਼ਿਆਦਾ ਜੀ।
ਪੂਰੀ ਸੀਲ ਸਾਊ ਆ, ਬਾਕੀ ਆ ਕੇ ਤਸੱਲੀ ਕਰ ਲਿਓ ਜੀ।
ਹਾਂ।
ਮੁੱਲ ਬਾਈ ਇਹਦਾ?
ਮੁੱਲ ਇਹ ਲੱਖੋਂ ਬਾਹਰ ਹੀ ਦੇਵਾਂਗੇ।
ਠੀਕ ਹੈ ਜੀ।
ਹਾਂ, ਇੱਕ ਪੰਜ ਦੀ ਦੇ ਦਿਆਂਗੇ।
ਬਾਈ ਕਹਿੰਦਾ ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ ਮੱਝ, ਬਾਕੀ ਮਾਨਤਾਨ ਹੋ ਜਾਊਗਾ ਆਏ ਗਏ ਵੀਰ ਦਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਦੋ ਨੰਬਰ ਜੀ। ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਆ ਜੀ।
ਕਿੰਨੇ ਟਾਈਮ ਦੀ ਕੱਚੀ ਆ ਜੀ?
ਲੱਗਦਾ ਤਾਂ ਹਫਤਾ ਲੈ ਜੂਗੀ।
ਠੀਕ ਆ ਜੀ। ਤੇ ਸੀਮਨ ਦਾ ਦੱਸਿਆ ਮਾਲਕਾਂ ਨੇ ਜੀ?
ਸੀਮਨ ਸਰਕਾਰੀ ਲੱਗਾ ਹੋਇਆ, ਉਹ ਨੀ ਪਤਾ ਕਿਹੜਾ ਲੱਗਾ, ਚੰਗਾ ਲੱਗਾ ਹੋਇਆ।
ਠੀਕ ਆ ਜੀ।
ਹੂੰ।
ਲਗਭਗ ਹਫ਼ਤੇ ਦੀ ਕੱਚੀ ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਅਗਲਾ ਤਾਂ ਬਾਰਾਂ ਤੇਰਾਂ ਤੋਂ ਘੱਟ ਕਹਿੰਦਾ ਨਹੀਂ, ਅੰਦਾਜ਼ਾ ਜਿਹਾ ਹੈਗਾ ਵੀ ਐ ਕੀ ਦੇ ਦੂ ਇਹਨੂੰ।
ਠੀਕ ਆ ਜੀ। ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ ਜੀ, ਨੀਲੀ ਰਾਵੀ ਚ ਪੈਂਦੀ ਆ। ਦੇਖ ਲਓ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ।
ਆ ਫੜ।
ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਦੇ ਪੱਖ ਤੋਂ ਚੰਗੀ ਆ।
ਹੌਲੀ ਹੌਲੀ ਹੌਲੀ।
ਲਗਭਗ ਹਫ਼ਤੇ ਦੀ ਕੱਚੀ ਆ, ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਆ। ਹਫ਼ਤੇ ਤੀਕਰ ਹਵਾਨਾ ਪੂਰਾ ਭਰ ਲੈਣਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਇੱਕ ਹਫ਼ਤਾ ਲੈ ਜੂ, ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਬੰਦ ਹੋ ਵੀਰ। ਸੀਲ ਸਾਊ ਬਾਈ ਪੂਰੀ ਆ?
ਸੀਲ ਸਾਊ ਬਹੁਤ ਜ਼ਿਆਦਾ ਜੀ।
ਠੀਕ ਆ, ਸੀਲ ਸਾਊ ਬਾਈ ਕਹਿੰਦਾ ਪੂਰੀ ਆ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ, ਇੱਕੋ ਹੀ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਲਗਭਗ ਹਫ਼ਤੇ ਦੀ ਕੱਚੀ ਹੈ।
ਪੀੜੀ ਕਰਕੇ ਬੰਦ, ਪਹਿਲਾਂ ਬੰਨ ਦੇ।
ਮਾਲਕਾਂ ਨੇ ਪਿਛਲਾ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਦੱਸਿਆ ਤੇ ਐਤਕੀ ਬਾਈ ਪਲੱਸ ਦੀ ਉਮੀਦ ਕਰਦੇ ਆ। ਚੰਗੀ ਸੇਵਾ ਗੌਰ ਹੋ ਜੇ ਤਾਂ ਪਲੱਸ ਵੀ ਦੇ ਸਕਦੀ ਆ, ਕਿਉਂਕਿ ਹੈਵੀ ਢਾਂਚਾ, ਚੌੜੇ ਪਿੱਠ ਪੂੜੇ ਦੀ ਤੇ ਕਾਗਜ਼ੀ ਪਿੰਡੇ ਦੀ ਆ ਜੀ। ਇਹਦਾ ਮੁੱਲ ਬਾਈ?
ਇਹਦਾ ਇੱਕ ਪੰਜ ਹੈ।
ਠੀਕ ਆ ਜੀ। ਬਾਕੀ ਮਾਨਤਾਨ ਹੋ ਜੂ ਆਏ ਗਏ ਦਾ ਜੀ।
ਬਿਲਕੁਲ।
ਇੱਕ ਲੱਖ ਪੰਜ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਆਏ ਗਏ ਦਾ ਜੀ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ ਇਹ ਹੈ ਵੀ ਸੂਏ ਹੋਊਗੀ ਇਹ ਤੀਜੇ ਚੌਥੇ।
ਠੀਕ ਆ ਜੀ।
ਉਹਨਾਂ ਨੇ ਕਿਹਾ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਇਹਦਾ ਦਿੱਤਾ ਹੋਇਆ।
ਠੀਕ ਆ ਜੀ।
ਤੇ ਨਾੜੂਆ ਨਾਲ ਹੈ, ਚਾਰਾਂ ਦਿਨਾਂ ਦੀ ਸੂਈ ਹੈ।
ਮਗਰ ਬੱਚਾ ਕੀ ਹੈ ਜੀ?
ਮਗਰ ਕੀ ਹੈ ਦੇਖੀ,
ਮਗਰ ਕੱਟੀ ਆ ਪੂਰੀ ਦੀ ਪੂਰੀ ਜੈਡ ਬਲੈਕ, ਥੋੜੀ ਪੂਛ ਚਿੱਟੋ, ਤਕਰੀਬਨ ਜੈਡ ਬਲੈਕ ਹੀ ਆ ਜੀ। ਨਾੜੂਆਂ ਨਾਲ ਆ, ਚਾਰ ਦਿਨ ਹੋ ਗਏ ਸੂਈ ਨੂੰ ਜੀ।
ਚਾਰ ਪੰਜ ਦਿਨ।
ਤੇ ਬੋਲਾ ਕਿੰਨਾ ਤਿਆਰ ਆ ਜੀ ਇਸ?
ਇਸ ਟਾਈਮ ਤੇ ਗਿਆਰਾਂ ਕਿਲੋ ਤਿਆਰ ਹੈ, ਸੋਲਾਂ ਕਿਲੋ ਦੀ ਪੂਰੀ ਮੈਦ ਹੈ ਇਹਦੀ, ਇਹ ਇਹ ਜਾਊਗੀ।
ਬੋਲਾ ਤਿਆਰ ਆ ਜੀ। ਠੀਕ ਆ ਜੀ। ਇਹ ਵੀ ਤੋਰ ਕੇ ਦਿਖਾ ਦਿਓ ਜੀ। ਤੇ ਤੀਜੇ ਚੌਥੇ ਸੂਏ ਸੂਈ ਆ ਜੀ?
ਹਾਂ, ਤੀਜੇ ਚੌਥੇ।
ਤੀਜੇ ਚੌਥੇ ਸੂਏ ਬਾਈ ਦੱਸਦਾ ਸੂਈ ਆ। ਬਾਈ ਦੇ ਲਿਆਂਦੇ ਹੀ ਹੁੰਦੇ ਆ ਪਸ਼ੂ, ਕਿਉਂਕਿ ਵਪਾਰ ਦਾ ਕੰਮ ਕਰਦੇ ਆ। ਚਾਰ ਪੰਜ ਪਸ਼ੂ ਤਾਂ ਹਰ ਵਕਤ ਬਾਈ ਕੋਲ ਅਵੇਲੇਬਲ ਹੁੰਦੇ ਆ। ਢਾਂਚਾ ਇਹ ਵੀ ਹੈਵੀ ਆ, ਵੱਡੇ ਕੱਦ ਕਾਠ ਦੀ, ਮਗਰ ਬੱਚਾ ਕੱਟੀ ਆ, ਦੇਖ ਸਕਦੇ ਹੋ। ਗਿਆਰਾਂ ਕਿਲੋ ਬੋਲਾ ਨੈਟ ਤਿਆਰ ਆ। ਆ ਕੇ ਤਸੱਲੀ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ ਦੇਖ ਸਕਦੇ ਹੋ। ਹੈਵੀ ਬਾਡੀ weight ਦੀ ਤੇ ਚੌੜੇ ਪਿੱਠ ਪੂੜੇ ਦੀ, ਮਗਰ ਬੱਚਾ ਕੱਟੀ ਆ ਜੀ।
ਸੋਹਣੀ ਫੇਸ ਕੁਆਲਿਟੀ। ਇਹਦਾ ਕੀ ਮੁੱਲ ਆ ਜੀ?
ਇਹਦਾ ਵੀ ਇੱਕ ਪੰਜ ਜੀ।
ਫਿਕਸ ਹੀ ਆ ਰੇਟ ਸਾਰਿਆਂ ਦੇ ਇੱਕ ਹੀ।
ਹਾਂਜੀ।
ਇਹਦਾ ਵੀ ਇੱਕ ਲੱਖ ਪੰਜ ਹਜ਼ਾਰ ਰੁਪਿਆ ਮੁੱਲ ਆ, ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ ਆਏ ਗਏ ਦਾ। ਕੱਦ ਕਾਠ ਦੇ ਪੱਖ ਤੋਂ ਚੰਗੀ ਆ ਜੀ। ਚਾਰ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਸੂਈ ਹੈ ਗਿਆਰਾਂ ਬਾਰਾਂ ਦਿਨਾਂ ਦੀ, ਤੇਰਾਂ ਕੁ ਦਿਨ, ਇਹਦੇ ਮਗਰ ਕੱਟਾ ਜੀ।
ਬੱਚਾ ਕੀ ਆ ਮਗਰ ਜੀ? ਮਗਰ ਕੱਟਾ ਤੁਸੀਂ ਦੇਖ ਸਕਦੇ ਹੋ। ਗਿਆਰਾਂ ਬਾਰਾਂ ਦਿਨਾਂ ਦੀ। ਕਿੰਨਵੇਂ ਸੂਏ ਸੂਈ ਆ ਜੀ?
ਇਹ ਸੂਈ ਹੈ ਤੀਜੇ ਸੂਏ, ਜਮਾਂ ਸਹੀ।
ਠੀਕ ਆ ਜੀ। ਤੇ ਕਿੰਨਾ ਦੁੱਧ ਤਿਆਰ ਆ ਨੈਟ ਜੀ?
ਉੱਥੋਂ ਆਪਾਂ ਚੋ ਕੇ ਲਿਆਂਦੀ ਤੇਰਾਂ ਚੌਦਾਂ ਕਿਲੋ, ਆਈ ਨੂੰ ਹੋ ਗਏ ਤਿੰਨ, ਯਾਨੀ ਤੇਰਾਂ ਚੌਦਾਂ, ਤੇਰਾਂ ਤਾਂ ਪੱਕਾ ਹੀ ਹੈ, ਚੌਦਾਂ ਕਿਲੋ ਸੀਗਾ ਉੱਥੇ।
ਠੀਕ ਆ ਜੀ, ਠੀਕ ਆ ਜੀ। ਥੋੜਾ ਜਿਹਾ ਉੱਪਰ ਬਣਾ।
ਸੋਲਾਂ ਤੋਂ ਬਾਹਰ ਜਾਣ ਦੀ ਉਮੀਦ ਹੈ ਪੂਰੀ।
ਠੀਕ ਆ ਜੀ। ਇਸ ਵਕਤ ਜਾਣੀ ਕੰਡੇ ਜੋਖਮਾ ਤੇਰਾਂ ਬੰਦਾ ਤੇਰਾਂ ਕਿਲੋ ਜੋਖ ਕੇ ਲਿਜਾ ਸਕਦਾ।
ਤੇਰਾਂ ਕਿਲੋ ਤਾਂ ਕੰਡਾ ਲਿਆਵੇ ਨਾਲ, ਖਰਚਾ ਆਪਣਾ ਹਨਾ।
ਠੀਕ ਆ ਜੀ, ਠੀਕ ਆ ਜੀ।
ਤੇ ਸੋਲਾਂ ਕਿਲੋ ਜੇ ਪੰਜ ਸੱਤ ਵੀਹ ਕੁ ਦਿਨ ਤੇ ਅਸਲ ਦੇ ਵਿੱਚ ਬਾਅਦ ਚ ਪਸ਼ੂ ਦੁੱਧ ਤੇ ਆਉਂਦਾ ਹੈ ਹਨਾ।
ਹਾਂਜੀ,
ਇਹਨੂੰ ਦਸ ਗਿਆਰਾਂ ਬਾਰਾਂ ਦਿਨ ਹੋ ਗਏ ਹੋਣੇ ਆ, ਅੱਠਾਂ ਦਸਾਂ ਦਿਨਾਂ ਦੇ ਵਿੱਚ ਹੀ ਇਹ ਦੁੱਧ ਤੇ ਆ ਜਾਊਗੀ।
ਦਸ ਕੁ ਦਿਨ। ਠੀਕ ਆ,
ਸੋਲਾਂ ਤੋਂ ਬਾਹਰ ਜਾਣ ਦੀ ਇੱਥੇ ਆਪਣੇ ਘਰ ਦੀ ਪੂਰੀ ਜ਼ਿੰਮੇਵਾਰੀ।
ਠੀਕ ਆ ਜੀ।
ਹਾਂ
ਤੇ ਜੇ ਕੋਈ ਇਹ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਆ ਕੇ ਜੀ?
ਹਾਂ, ਕਰੇ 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 ਕਰੇ।
ਠੀਕ ਆ ਜੀ, ਇਹ ਵੀ ਤੋਰ ਕੇ ਦਿਖਾ ਦਿਓ ਜੀ।
ਹਾਂ,
ਬਾਈ ਦੱਸਦਾ ਕਿ ਤੀਜੇ ਸੂਏ ਸੂਈ ਆ, ਮਗਰ ਬੱਚਾ ਕੱਟਾ ਤੁਸੀਂ ਦੇਖ ਸਕਦੇ ਹੋ। ਤੇਰਾਂ ਕਿਲੋ ਨੈਟ ਤਿਆਰ ਆ, ਤਸੱਲੀ ਤੁਸੀਂ ਆਪ ਕਰਨੀ ਆ।
ਹੁਣ ਕਰਾ ਦੇ ਚੁੱਪ।
ਬਾਈ ਕਹਿੰਦਾ ਮੇਰੇ ਘਰੇ ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਰ ਟਾਈਮ ਚਵਾਈ ਕਰ ਲਓ, ਛੇ ਟਾਈਮ ਚਵਾਈ ਕਰ ਲਿਓ, ਚਾਹੇ ਅੱਠ ਟਾਈਮ ਚਵਾਈ ਕਰ ਲਿਓ ਜੀ। ਹਵਾਨਾ ਕਰਮ ਵਾਲੀ ਦਾ ਪੂਰਾ ਟੌਪ ਦਾ ਦੇਖ ਸਕਦੇ ਹੋ। ਮਗਰ ਨੂੰ ਵੀ ਗਿੱਠ ਵਾਂਗੂ ਮਗਰ ਨੂੰ ਫਿਰਦਾ ਤੇ ਫਰੰਟ ਤੋਂ ਵੀ ਵੇਖ ਸਕਦੇ ਹੋ ਗਿੱਠ ਵਾਂਗੂ ਅੱਗੇ ਨੂੰ ਆ ਜੀ। ਸੋਹਣੀ ਫੇਸ ਕੁਆਲਿਟੀ, ਸੋਹਣਾ ਸਿੰਗ ਬੰਦ ਹੋ ਜੀ। ਸੋਲਾਂ ਸਤਾਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ, ਜਿਹੜੇ ਹਿਸਾਬ ਨਾਲ ਬਾਡੀ ਸਟਰਕਚਰ ਆ ਤੇ ਹਵਾਨੇ ਤੋਂ ਆਪਾਂ ਅੰਦਾਜ਼ਾ ਲਾ ਹੀ ਸਕਦੇ। ਬਾਕੀ ਸੇਵਾ ਦਾ ਹੁੰਦਾ ਦੁੱਧ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ, ਕਿਉਂਕਿ ਹਵਾਨਾ ਕਰਮ ਵਾਲੀ ਦੇ ਬਹੁਤ ਟੌਪ ਦਾ ਲੱਗਿਆ ਵਾ ਜੀ। ਥਣਾਂ ਦੀ ਸਾਫ਼ ਆ, ਕੋਈ ਪੂਰ ਛਿੱਟਾ ਨਹੀਂ ਥਣਾਂ ਦਾ ਜੀ।
ਨਾ ਜੀ ਨਾ ਨਾ, ਥਣ ਤੋਂ ਨਾ ਕੋਈ ਬੰਦਾ ਕਹੂ ਨਾ, ਪੋਲੀ ਚੁਆਈ, ਸੀਲ ਪੂਰੀ।
ਠੀਕ ਆ ਜੀ। ਤੇ ਇਹਦਾ ਕੀ ਮੁੱਲ ਆ ਬਾਈ?
ਇਹਦਾ ਵੀ ਪੰਜ ਹੀ।
ਇੱਕ ਪੰਜ ਹੀ ਆ ਇਹਦਾ ਵੀ ਮੁੱਲ।
ਹਾਂ, ਦੁਸਹਿਰਾ ਨਾ ਆ ਆਫਰ ਦੇ ਦਈਏ।
ਠੀਕ ਹੈ, ਦੁਸਹਿਰਾ ਆਫਰ 'ਚ ਇੱਕ ਰੇਟ ਤੇ ਹੀ ਆ ਜੀ ਸਾਰੇ ਪਸ਼ੂ, ਜਿਹੜਾ ਤੁਸੀਂ ਮਰਜ਼ੀ ਲੈ ਜਾਓ।
ਹਾਂ,
ਇੱਕ ਲੱਖ ਪੰਜ ਹਜ਼ਾਰ ਫਿਕਸ। ਗਾਹ ਵਾਲੀ ਤਾਂ ਨਹੀਂ ਇੱਕ ਲੱਖ ਪੰਜ ਹਜ਼ਾਰ ਜੀ?
ਰੱਖਾਂਗੇ ਤਾਂ ਇਹਦਾ ਵੀ ਉੱਤੇ ਪੰਜ ਹੀ।
ਠੀਕ ਆ ਜੀ।
ਹਾਂ,
ਤੇ ਪੰਜ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੱਸਿਆ ਵੀ ਆਪਣੇ ਸਾਹ ਤੋਂ ਬਣੀ ਨਹੀਂ ਹੈ, ਸੀਲ ਸਲੱਗ ਹੈ, ਪੰਜ ਛੇ ਕਿਲੋ ਦੁੱਧ ਹੈ, ਜਦੋਂ ਮਰਜ਼ੀ ਚੋਲੋ।
ਠੀਕ ਆ ਜੀ, ਠੀਕ ਆ ਜੀ,
ਇਹ ਜਿੱਦੇ ਆਈ ਹੈ ਆਪਣੇ ਕੋਲੇ, ਦੂਜੇ ਤੀਜੇ ਦਿਨ ਆਪਣੇ ਕੋਲੇ ਬਣ ਗਈ ਸੀ।
ਠੀਕ ਹੈ ਜੀ,
ਹਾਂ, ਤੇ ਤਕਰੀਬਨ ਗਰੰਟੀ ਵਾਂਗੂ ਗੱਭਣ ਤਕਰੀਬਨ।
ਠੀਕ ਆ ਜੀ।
ਹਾਂ,
ਬਾਕੀ ਕਰਮ ਅਗਲੇ ਦੇ ਜੀ, ਜਿਹੜਾ ਵੀਰ ਲੈ ਕੇ ਜਾਊਗਾ।
ਹਾਂ ਬਿਲਕੁਲ।
ਪੰਜ ਛੇ ਕਿਲੋ ਦੁੱਧ ਤਿਆਰ ਆ, ਸੀਲ ਸਾਊ ਕਰਮ ਵਾਲੀ ਪੂਰੀ ਆ। ਥਣਾਂ ਦੇ ਸਾਈਜ਼ ਤੁਹਾਨੂੰ ਖੜੀ ਦੇ ਦਿਖਾ ਦਿੰਦੇ, ਸੋਹਣੇ ਆ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਇਹਦਾ ਮੁੱਲ ਜੀ?
ਇਹਦਾ ਮੁੱਲ ਛੱਤੀ ਹਜ਼ਾਰ,
ਠੀਕ ਆ ਜੀ, ਇਹ ਵੀ ਆਫਰ ਹੀ ਆ ਜੀ।
ਇਹ ਵੀ ਆਫਰ ਹੀ ਹੈ ਨਾਲ ਹੀ। ਹਾਂ,
ਇਹਦਾ ਮੁੱਲ ਛੱਤੀ ਹਜ਼ਾਰ ਰੁਪਈਆ, ਬਾਕੀ ਉਹਦੇ ਚੋਂ ਮਾਣ ਤਾਣ ਹੋ ਜਾਊਗਾ ਜੀ। ਅੱਗੇ ਛੇ ਨੰਬਰ ਜੀ।
ਜੇ ਹੋ ਉੱਥੋਂ ਲੈ ਕੇ ਇੱਕੇ ਘਰ ਨੇ ਸਾਰੀਆਂ ਖਰੀਦ ਲਈਆਂ, ਇਹ ਨਾਲ ਫ੍ਰੀ।
ਹਾਂਜੀ, ਯਾਨੀ ਜੇ ਪੰਜ ਪਸ਼ੂ ਖਰੀਦਦਾ ਬੰਦਾ।
ਜੇ ਸਾਰੀਆਂ ਹੀ ਐ ਸਹੀ ਰੇਟ ਤੇ, ਐ ਨਹੀਂ ਵੀ ਕੋਈ ਆਪਾਂ ਉੱਤੇ ਪੰਜ ਪੰਜ ਕਹੇ, ਇਉਂ ਨਹੀਂ।
ਠੀਕ ਆ ਜੀ, ਠੀਕ ਆ ਜੀ, ਸਹੀ ਰੇਟ ਤੇ ਸੌਦਾ ਬਣੇ ਦਾ।
ਹਾਂ, ਸਹੀ ਰੇਟ ਤੇ ਉਹ ਉੱਥੋਂ ਲੱਗੇ, ਭਲਾ ਦੋ ਘਰ ਲੈ ਲੈਣ, ਭਲਾ ਤਿੰਨ, ਭਲਾ ਚਾਰ ਲੈ ਲੈਣ।
ਠੀਕ ਹੈ ਜੀ, ਦੁਸ਼ਹਿਰੇ ਦੁਸ਼ਹਿਰੇ ਦਾ ਦਿਨ ਹੈ ਜੀ।
ਕੱਲ ਦਾ ਦਿਨ, ਕੱਲ ਦਾ ਦਿਨ ਇਹ ਜਮਾ ਫ੍ਰੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਦੁਸ਼ਹਿਰਾ ਆਫਰ ਕਰਤਾ ਜੀ ਬਾਈ ਨੇ। ਬਾਈ ਕਹਿੰਦਾ ਸਾਰੇ ਪਸ਼ੂ ਲੈ ਲੂਗਾ ਜੇ ਕੋਈ ਵੀਰ, ਤਾਂ ਆਹ ਛੱਤੀ ਹਜ਼ਾਰ ਵਾਲੀ ਮੱਝ ਬਾਈ ਕਹਿੰਦਾ ਫ੍ਰੀ ਦੇ ਦਾਂਗੇ ਨਾਲ। ਤੇ ਛੇ ਨੰਬਰ ਜੀ।
ਛੇ ਨੰਬਰ ਦੀ ਗੱਲ ਚੱਲੀ ਜਾਂਦੀ ਹੈ ਇੱਧਰ ਪਿੰਡ ਖਨਕੀਆ ਤੇ, ਉਹ ਨਾ ਜੀ ਹਾਂ ਨਾ ਨਾ ਹੈ।
ਅੱਛਾ ਜੀ,
ਮੈਂ ਲਾਉਣਾ ਉਹ ਨਹੀਂ ਚੱਕਦੇ, ਉਹ ਲਾਉਂਦੇ ਮੈਂ ਨਹੀਂ ਚੱਕਦਾ, ਬਸ ਇੱਥੇ ਕੰਮ ਰੁਕਿਆ ਹੋਇਆ।
ਡਿਟੇ ਡਿਟੇਲ ਕੀ ਹੈ ਇਹਦੀ?
ਡਿਟੇਲ ਇਹਦਾ ਦੁੱਧ ਅੱਠ ਕਿਲੋ ਦਾ ਬੱਚਾ ਮਰਿਆ ਹੋ ਗਿਆ ਮੇਰਾ ਖਿਆਲ ਸੂਈ ਨੂੰ ਮਹੀਨਾ ਸਵਾ ਮਹੀਨਾ।
ਠੀਕ ਹੈ ਜੀ,
ਹਾਂ, ਤੇ ਇਹਨਾਂ ਦਾ ਗੜਬੜ ਜੀ ਕੀਤੀ ਜੀ, ਹੁਣ ਟਿਕ ਚੱਲੀ ਹੈ, ਹੁਣ ਸੱਤ ਕਿਲੋ ਦੇ ਲਗਭਗ, ਅੱਠ ਕਿਲੋ ਦਸ ਕਿਲੋ ਦੁੱਧ ਸੀ ਇਹਦਾ ਪੂਰਾ, ਤੇ ਬੱਚੇ ਦਾ ਤਾਂ ਜ਼ਿਆਦਾ ਹੀ ਕਰ ਗਈ ਜੀ।
ਠੀਕ ਹੈ ਜੀ, ਬੱਚੇ ਦਾ ਕਰ ਗਈ। ਠੀਕ ਹੈ ਜੀ, ਯਾਨੀ ਅੱਠ ਕਿਲੋ ਨੈਟ ਤਿਆਰ ਆ ਇੱਥੇ ਹੁਣ।
ਹਾਂ ਹਾਂ,
ਤੇ ਇਹਦਾ ਮੁੱਲ ਕੀ ਹੈ ਜੀ?
ਇਹਦਾ ਪੈਂਹਠ ਹਜ਼ਾਰ।
ਤੇ ਬਾਕੀ ਮਾਨਤਾਨ ਹੋ ਜਾਊਗਾ ਜੀ।
ਹਾਂ, ਮਾਨਤਾ ਨਾਲ।
ਅੱਠ ਕਿਲੋ ਨੈਟ ਤਿਆਰ ਆ ਬਾਈ ਦੱਸਦਾ, ਮਹੀਨਾ ਪਲੱਸ ਟਾਈਮ ਹੋ ਗਿਆ ਗਾ ਸੂਈ ਨੂੰ, ਬੱਚਾ ਐਕਸਪਾਇਰੀ ਹੋ ਗਿਆ। ਅੱਠ ਕਿਲੋ ਨੈਟ ਤਿਆਰ ਆ, ਪੈਂਹਠ ਹਜ਼ਾਰ ਰੁਪਈਆ ਮੁੱਲ ਆ, ਬਾਕੀ ਮਾਨਤਾਨ ਹੋ ਜਾਊਗਾ ਜੀ।
ਅਰੇ
ਬਾਕੀ ਇਹਨਾਂ ਮੱਝਾਂ ਚੋਂ ਕੋਈ ਵੀ ਮੱਝ ਕਿਸੇ ਨੂੰ ਪਸੰਦ ਆਉਂਦੀ ਆ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ। ਮੱਝ ਲੈਣ ਆਏ ਆ ਜੀ ਅੱਜ ਵੀ?
ਹਾਂਜੀ ਹਾਂਜੀ।
ਪਹਿਲਾਂ ਆਪਾਂ ਕਿੰਨੀਆਂ ਮੱਝਾਂ ਲੈ ਗਏ ਜੀ?
ਚਾਰ ਲੈ ਗਏ।
ਪਹਿਲਾਂ ਇੱਕ ਵੀਡੀਓ 'ਚ ਤੁਸੀਂ ਪਹਿਲਾਂ ਵੀ ਬਾਈ ਨੂੰ ਦੇਖਿਆ ਹੋਊਗਾ ਕਿ ਮੱਝ ਲੈਣ ਆਏ ਸੀ, ਉਦੋਂ ਇਕੱਠੀਆਂ ਦੋ ਮੱਝਾਂ ਲੈ ਕੇ ਗਏ ਸੀ, ਹਨਾ ਬਾਈ ਇਹ?
ਭੈਣ ਨਾਲ ਸੀ ਜੀ।
ਹਾਂਜੀ, ਵੀਡੀਓ ਆਪਣੇ ਚੈਨਲ ਤੇ ਦੇਖ ਹੀ ਸਕਦੇ ਆ ਜਿਹੜੀਆਂ ਉਹ ਦੋ। ਹੁਣ ਅੱਜ ਕਿੰਨੀਆਂ ਲੈਣ ਆਏ ਆ ਜੀ?
ਅੱਜ ਜਿਹੜੀ ਦੇ ਦੇਣਗੇ ਲੈ ਜਾਂਗੇ ਜੀ।
ਠੀਕ ਆ ਜੀ। ਤੇ ਜਿਹੜਾ ਆਪਾਂ ਪੁਰਾਣੀਆਂ ਮੱਝਾਂ ਲੈ ਕੇ ਗਏ ਸੀ, ਕਿੰਨੇ ਕਿੰਨਾ ਦੁੱਧ ਦੇ ਰਹੀਆਂ?
ਉਹ ਇੱਕ ਤਾਂ ਚੌਦਾਂ ਪੰਦਰਾਂ ਤੇ ਚੱਲਦੀ ਹੈ, ਇੱਕ ਸਤਾਰਾਂ ਅਠਾਰਾਂ ਤੇ।
ਠੀਕ ਆ ਜੀ।
ਜਿਹੜੀ ਚਿੱਟੇ ਮੂੰਹ ਵਾਲੀ ਸੀ ਨਾ, ਮੈਨੂੰ ਲੱਗਦਾ ਸ਼ਾਇਦ ਸੂਪੀ ਸੀ ਕਿ ਨਹੀਂ
ਹਾਂਜੀ,
ਹਾਂਜੀ, ਹੋ ਗਈ ਸੀ।
ਸੂਪੀ ਸੀ। ਜਿਹੜੀ ਸੂਪੀ ਸੀ ਉਹ ਸਤਾਰਾਂ ਅਠਾਰਾਂ ਕਿਲੋ ਤੇ ਗਈ ਹੈ, ਸੋਲਾਂ ਕਿਲੋ ਕਹਿ ਕੇ ਦਿੱਤਾ ਜੀ। ਜੋੜੇ ਦਾ ਬੱਤੀ ਕਿਲੋ ਕਹਿ ਕੇ ਦਿੱਤਾ ਜੀ, ਤੇ ਬੱਤੀ ਹੋ ਗਿਆ ਜੀ,
ਹਾਂਜੀ।
ਹਾਂ,
ਬੱਤੀ ਕਿਲੋ ਹੋ ਗਿਆ। ਪਿੰਡ ਲੋਪੋ ਹੈ, ਜਦੋਂ ਮਰਜ਼ੀ ਜਿਹੜਾ ਬੰਦਾ ਉੱਥੇ ਜਾ ਕੇ ਜਦੋਂ ਮਰਜ਼ੀ ਚੋਲੇ।
ਕਿਹੜੇ ਰਾਹ ਤੇ ਘਰ ਆ ਬਈ ਆਪਣਾ?
ਚੱਕਰ ਵਾਲੇ ਰਾਹ ਤੇ ਜੀ।
ਚੱਕਰ ਵਾਲੇ ਰਾਹ। ਨਾਂ ਕੀ ਆ ਬਈ ਆਪਣਾ?
ਕਿਰਤਪਾਲ ਜੀ।
ਕਿਰਤਪਾਲ ਸਿੰਘ, ਚੱਕਰ ਵਾਲੇ ਰਾਹ ਤੇ ਘਰ ਆ ਬਾਈ ਦਾ ਲੋਪੋ। ਤੇ ਬਾਈ ਦੇ ਕੋਲੇ ਜਾ ਕੇ ਪੂਰੀ ਇਨਫੋਰਮੇਸ਼ਨ ਵੀ ਲੈ ਸਕਦੇ ਆ। ਤੇ ਅੱਜ ਵੱਡੀ ਮੱਝ ਲੈ ਕੇ ਆਣੀ ਕਿ ਛੋਟੀ ਲੈ ਕੇ ਆਣੀ ਹੈ?
ਜਿਹੜੀ ਮਰਜ਼ੀ ਦੇ ਦੇਣੀ। ਆਪਾਂ ਤਾਂ ਇਹਨਾਂ ਦੀ ਤਸੱਲੀ ਤੇ ਲੈ ਜਾਣੀ।
ਠੀਕ ਆ ਜੀ। ਠੀਕ ਆ ਜੀ।
ਵੇਲ ਅੱਗੇ ਲਗਾਏ ਆ, ਚਾਰ ਲੈ ਗਏ।
ਹਾਂਜੀ।
ਇਹਨਾਂ ਬੰਦਿਆਂ ਨੇ ਧਾਰ ਨਹੀਂ ਮਾਰੀ ਜਮਾਂ।
ਠੀਕ ਹੈ ਜੀ।
ਤੇ ਅੱਜ ਇਹਨਾਂ ਨੇ ਉਹਦੇ ਫੋਨ ਲਾਇਆ ਸੀ, ਉਹਦੇ ਮੈਂ ਕਿਹਾ ਵੀ ਆਪਣੇ ਆ ਮਰਗ ਹੋਈ ਆ, ਵੀ ਆਪਾਂ ਚਾਰ ਪੰਜ ਦਿਨ ਪਸ਼ੂ ਨਹੀਂ ਲਿਆਉਣਾ।
ਠੀਕ ਹੈ ਜੀ।
ਹਨਾ, ਮਰ ਤਾਂ ਆਪਾਂ ਨੂੰ ਜਾਣਾ ਹੀ ਕਿਸੇ ਦਿਨ, ਪਰ ਇਹ ਕੰਮ ਤਾਂ ਚੱਲੀ ਜਾਣਾ।
ਹਾਂਜੀ, ਕੰਮ ਤਾਂ ਚੱਲੀ ਜਾਂਦਾ, ਸਹੀ ਗੱਲ।
ਹਨਾ, ਇਸ ਕਰਕੇ ਤੇ ਬੰਦ ਕਰਤਾ ਜੀ।
ਠੀਕ ਹੈ ਜੀ।
ਹਾਂ, ਤੇ ਹੁਣ ਕੱਲ੍ਹ ਲਿਆਏ ਆ ਤੇ ਅੱਜ ਇਹ ਆ ਗਏ, ਜਿਹੜੀ ਇਹਨਾਂ ਦਾ ਮਨ ਕੀਤਾ ਲੈ ਜਾਣ।
ਠੀਕ ਹੈ ਜੀ।
ਹਾਂ, ਸਭ ਤੋਂ ਇਹ ਹੈ ਵੀ ਜਿੰਨੀਆਂ ਮੱਝਾਂ ਖੜੀਆਂ ਉੱਥੋਂ ਤੋਂ ਲੈ ਕੇ ਸਭ ਤੋਂ ਦੇਖੋ ਨੀਲੀ ਰਾਵੀ ਦਾ ਜਿਹੜਾ ਆਪਾਂ ਕਹਿ ਦਿੰਦੇ ਆ ਉੱਚੇ ਕੱਦ ਵਾਲੀ, ਜਿਵੇਂ ਇੱਧਰ ਬਾਈ ਚੰਦਾ ਵਾਲਾ ਕਹਿੰਦਾ ਸੀ ਉੱਚੇ ਕੱਦ ਵਾਲਿਆਂ ਰੋਡਿਆਂ ਵਾਲੇ, ਇਹਦਾ ਕੱਦ ਦੇਖੋ, ਜਿਹੜਾ ਮੈਂ ਮੈਂ ਚਾਰ ਦਿਨ ਮੱਝਾਂ ਰੱਖ ਲੈਣਾ ਘਰੇ, ਸਭ ਤੋਂ ਛੋਟਾ ਕੱਦ ਆ ਮੈਂ ਦਾ। ਤੁਸੀਂ ਸਾਰੀਆਂ ਮੱਝਾਂ ਵੇਖ ਲਓ ਤੇ ਸਾਰੀਆਂ ਮੱਝਾਂ ਤੋਂ ਵੱਧ ਦੁੱਧ ਆਹ ਛੋਟੇ ਕੱਦ 'ਚ ਦੁੱਧ ਵੱਧ ਦੇ।
ਦੇਖ ਹੀ ਸਕਦੇ ਆ ਜੀ।
ਜਿਹੜੀ ਨੀਲੀ ਰਾਵੀ ਹੈ ਨਾ, ਮੇਰੇ ਆਪਦੇ ਤਜਰਬੇ, ਮੈਂ ਆਪਾਂ ਕਿਹੜਾ ਕੋਈ ਜੱਜ ਆ ਜਾਂ ਕੋਈ ਆਪਾਂ ਨੂੰ ਪਤਾ ਹੈ, ਪਰ ਮੇਰਾ ਆਪਦਾ ਜਿੰਨਾ ਵੀਹ ਤੀਹ ਸਾਲ ਦਾ ਤਜਰਬੇ ਮੁਤਾਲਕ ਮੈਂ ਬਾਹਲੇ ਵੱਡੇ ਕੱਦ 'ਚ ਬਾਹਲਾ ਦੁੱਧ ਨਹੀਂ ਵੇਖਿਆ। ਬਾਹਲੀ ਉੱਚੀ ਮੱਝ ਹੈ ਤੇ ਬਾਹਲਾ ਦੁੱਧ ਦਿੰਦੀ ਹੈ, ਛੋਟੀ ਮੱਝ ਹੈ ਤੇ ਥੋੜਾ ਦਿੰਦੀ ਨਾ, ਇਹ ਗੱਲ ਬਿਲਕੁਲ ਨਹੀਂ। ਸਭ ਤੋਂ ਛੋਟਾ ਕੱਦ ਹੈ ਤੇ ਸਭ ਤੋਂ ਅੱਗੇ ਚੱਲੂਗੀ।
ਠੀਕ ਹੈ ਜੀ।
ਹਾਂ,
ਬਾਕੀ ਜਾਤ ਬਰੀਡ?
ਅਹ ਜਿਹੜੀ ਜਾਤ ਬਰੀਡ ਆ ਨਾ, ਹੁਣ ਜਾਂ ਉਹ ਅੱਗੇ ਵੀ ਮੈਂ ਦੱਸਿਆ ਵੀ ਆ, ਸਾਡੇ ਕੋਲੇ ਚਾਲੀ ਪੰਤਾਲੀ ਪੰਜਾਹ ਕਿਲੋ ਤੱਕ ਜਰਸੀਆਂ ਦੁੱਧ ਦੇਈ ਜਾਂਦੀਆਂ ਇਹਨਾਂ ਦੇ ਕੋਲ।
ਇਹ ਬਾਈਆਂ ਦਾ ਕੀ ਆ ਫਾਰਮ ਦਾ ਨਾਮ ਜੀ?
ਇਹ ਇਹ ਸਰਪੰਚ ਆ ਜੀ ਸਾਡੇ ਮੌਜੂਦਾ ਹੁਣ।
ਠੀਕ ਹੈ ਜੀ। ਨਾਮ ਕੀ ਹੈ ਉਹਨਾਂ ਦਾ?
ਹਾਂਜੀ, ਇਹਨਾਂ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਸਰਪੰਚ ਦਾ ਫਾਰਮ ਆ, ਰੋਡਿਆਂ 'ਚ ਜਾਣਦੇ ਹੀ ਆ ਤਕਰੀਬਨ ਸਾਰੇ ਹੀ ਜਾਣਦੇ।
ਹਾਂ, ਇਹ ਪੀਡੀਐਫ ਦੇ ਮੈਂਬਰ ਹੈ ਜੀ ਇਹ।
ਠੀਕ ਹੈ, ਪੀਡੀਐਫ ਦੇ।
ਹਾਂ, ਜਾਣੀ ਚਲੋ ਆਪਾਂ ਤਾਂ ਕਿਉਂਕਿ ਜਿਹਦਾ ਐਡਾ ਬਿਜ਼ਨਸ ਹੁੰਦਾ ਹੈ ਹਨਾ, ਆਪਾਂ ਭਾਂਤ ਭਾਂਤ ਦੇ ਬੰਦਾ ਆਉਂਦਾ ਹੈ, ਵੈਸੇ ਤਾਂ ਇਹਨਾਂ ਦੇ ਕੋਈ ਜਾਂਦਾ ਨਹੀਂ ਕੋਈ, ਪਰ ਜਾਣੀ ਮੇਰੇ ਹਿਸਾਬ ਤੇ ਪੈਂਹਠ ਸੱਤਰ ਜਿਹਨੇ ਬੰਦੇ ਨੇ ਇਹਨਾਂ ਦਾ ਪਸ਼ੂ ਵੇਖ ਲਏ, ਪਾਸੋਂ ਖਰੀਦਿਆ ਨਹੀਂ ਜਾਂਦਾ ਉਹ।
ਹਾਂਜੀ। ਠੀਕ ਹੈ ਜੀ।
ਇਹ ਜਿਹੇ ਪਸ਼ੂ ਮੈਂ ਬਾਹਰ ਜਾਇਆ, ਬਾਹਰ ਵੀ ਵੇਖਿਆ ਸਭ ਕੁਛ, ਪਰ ਜੇਬ ਜੀ ਇਹਨਾਂ ਕੋਲੇ, ਘੋਲਗੇ ਵਾਲਿਆਂ ਕੋਲੇ, ਬਿੱਲੂ ਚੀਮਨੇ ਵਾਲਿਆਂ ਕੋਲੇ
ਹਾਂਜੀ। ਜਾਤ ਬਰੀਡ ਹੈ।
ਜਾਤ ਬਰੀਡ ਹੈ, ਮੈਨੂੰ ਤਾਂ ਉੱਥੇ ਵੀ ਨਹੀਂ ਲੱਗੀ ਜਿਹੜਾ ਕੁਛ ਇਹਨਾਂ ਦੇ ਕੋਲੇ।
ਠੀਕ ਹੈ।
ਹਾਂਜੀ,
ਬਾਕੀ ਜਾਤ ਬਰੀਡ ਦੇ ਸਿਰ ਤੇ ਹੀ ਪਸ਼ੂ ਨੇ ਦੁੱਧ ਦੇਣਾ ਹੁੰਦਾ ਜੀ।
ਹਾਂ, ਬਾਕੀ ਜਿਹੜੀ ਐਚ ਐਫ ਗਾਂ ਸੱਤਰ ਪਝੱਤਰ ਕਿਲੋ ਦੁੱਧ ਚੋਣਾ ਕਿਤੇ ਮਾੜੀ ਮੋਟੀ ਗੱਲ ਥੋੜ੍ਹਾ ਹੁੰਦੀ।
ਸਹੀ ਗੱਲ ਹੈ।
ਹਾਂ,
ਬਾਕੀ ਸੇਵਾ ਦਾ ਵੀ ਹੁੰਦਾ ਜੀ, ਦੁੱਧ ਸੇਵਾ ਦਾ।
ਬਾਕੀ ਸੇਵਾ ਦਾ, ਬਾਕੀ ਨੌਲੇਜ ਹੈ ਨਾ, ਜਿਹੜੇ ਬੰਦੇ ਨੂੰ ਟੀਕੇ ਦੀ ਹਰ ਚੀਜ਼ ਦੀ ਨੌਲੇਜ ਹੈ ਨਾ, ਉਹੀ ਬੰਦਾ ਕਾਮਯਾਬ ਹੋ ਸਕਦਾ।
ਸਹੀ, ਠੀਕ ਹੈ।
ਹਾਂ।
ਬਾਕੀ ਬਾਈ ਨਾਲ ਕਨੈਕਟ ਕਰ ਸਕਦੇ ਆ ਜਿਹਨੂੰ ਕੋਈ ਪਸ਼ੂ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।